ਲੱਭਣੀ ਨਹੀਂ ਮੌਜ Punjab ਵਰਗੀ। ਉਹੀ ਆਸੇ-ਪਾਸੇ ਹਰੇ ਭਰੇ ਖੇਤ, ਸਹੀ ਫਰੰਟ ਤੇ ਆ ਬਾਲਕੋਨੀ ਆ। ਇੱਥੋਂ ਤਾਂ ਐਂ ਲੱਗਦਾ ਜਿਵੇਂ ਸਵਿਟਜ਼ਰਲੈਂਡ ਹੀ ਹੁੰਦਾ ਨਾ। ਆਸੇ-ਪਾਸੇ ਆਲਾ ਦੁਆਲਾ ਚੰਗਾ ਹੋਵੇ ਤਾਂ ਥੋੜ੍ਹਾ ਜਿਹਾ ਦਿਲ ਖੁਸ਼ ਰਹਿੰਦਾ ਬੰਦੇ ਦਾ, ਨਾਲੇ ਜੀ ਜੂ ਲੱਗਦਾ। ਹੁਣ ਇੱਥੇ ਤਾਂ ਤੁਸੀਂ ਅੱਜ ਜਦੋਂ ਮਰਜ਼ੀ ਨਿਗਾਹ ਮਾਰ ਲਓ ਚਾਰੇ ਪਾਸੇ, ਤੁਹਾਨੂੰ ਐਂ ਲੱਗੂ ਯਾਰ ਕਿਆ ਨਜ਼ਾਰਾ ਹੈ। ਅੱਜ ਤੁਹਾਨੂੰ ਦਿਖਾਉਣੇ ਆ ਚਾਚਾ ਜੀ ਦੀ haveli ਤਿਆਰ ਹੋ ਰਹੀ ਹੈ, ਬਹੁਤ ਵਧੀਆ ਬਣੀ ਹੋਈ ਹੈ। ਅੰਦਰੋਂ ਵੀ ਤੁਹਾਨੂੰ ਦਿਖਾਉਣੇ ਆ ਤੇ ਦੱਸਦੇ ਆ ਵੀ ਕਿੰਨੇ ਬੈੱਡਰੂਮ ਹੈ, ਕੀ ਸਿਸਟਮ ਹੈ ਸਾਰਾ। ਤੇ ਬਾਕੀ ਖੇਤਾਂ ਵਿੱਚ ਬਣੀ ਹੈ, ਖੂਬਸੂਰਤ ਨਜ਼ਾਰਾ ਆਸੇ ਪਾਸੇ ਤੁਸੀਂ ਦੇਖ ਸਕਦੇ ਹੋ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੇ ਅੱਜ ਮੈਂ ਆਇਆ ਸੀ ਚਾਚਾ ਜੀ ਕੀ ਢਾਣੀ। ਜਦੋਂ ਮੈਂ ਮਤਲਬ ਲੈਂਟਰ ਪੈ ਰਿਹਾ ਸੀ ਉਦੋਂ ਇੱਥੇ ਹੈ ਨਹੀਂ ਸੀ, ਚੰਡੀਗੜ੍ਹ ਗਿਆ ਹੋਇਆ ਸੀ। ਤੇ ਅੱਜ ਤੁਹਾਨੂੰ ਦਿਖਾਉਣੇ ਚਾਚਾ ਜੀ ਦੀ ਕੋਠੀ ਜਿਹੜੀ ਖੇਤਾਂ 'ਚ ਬਣ ਰਹੀ ਹੈ। ਬਹੁਤ ਖੂਬਸੂਰਤ ਨਜ਼ਾਰਾ ਹੈ। ਪਹਿਲਾਂ ਤੁਸੀਂ ਆਸੇ-ਪਾਸੇ ਵੇਖੋ, ਫਿਰ ਤੁਹਾਨੂੰ ਦਿਖਾਉਣੇ ਕੋਠੀ। ਸਾਰੇ ਪਾਸੇ ਹਰੇ ਭਰੇ ਖੇਤ ਹੈ। ਜਦੋਂ ਬੰਦਾ ਤੜਕੇ ਉੱਠ ਕੇ ਮਾੜਾ ਜਿਹਾ ਘਰੋਂ ਬਾਹਰ ਆਉਂਦਾ ਹੈ ਤਾਂ ਕਿਆ ਖੂਬਸੂਰਤ ਨਜ਼ਾਰਾ ਹੈ। ਬਾਹਰ 'ਚ ਰੋਡ ਹੈ ਸੈਰ ਸੂਰ ਕਰਨ ਨੂੰ, ਆਸੇ-ਪਾਸੇ ਢਾਣੀਆਂ ਹੈ, ਨਾਲ ਹੀ ਅੱਡਾ ਸਾਡੇ ਪਿੰਡ ਦਾ। ਤੇ ਆ ਗਈ ਚਾਚਾ ਜੀ ਦੀ ਕੋਠੀ। ਜਦੋਂ ਪਈ ਜਾਂਦੀ ਸੀ ਉਦੋਂ ਆਪਾਂ ਮਾੜੀ ਮੋਟੀ ਦਿਖਾਈ ਸੀ। ਤੇ ਇਹਦੇ ਵਿੱਚ ਆਏ ਆ ਵੀ ਜੀ ਕੋਠੀ ਵੇਖੋ ਪਹਿਲਾਂ ਤਾਂ ਵਧੀਆ ਨਾ, ਥੋੜ੍ਹੀ ਧੁੱਪ ਪੈਂਦੀ ਹੈ। ਇਹਦੇ ਵਿੱਚ ਆਏ ਆ ਵੀ 3 ਬੈੱਡਰੂਮ ਤਾਂ ਥੱਲੇ ਹੈ ਤੇ 2 ਉੱਤੇ ਹੈ। ਬਾਕੀ ਤੁਹਾਨੂੰ ਮੈਂ ਦਿਖਾਉਣਾ ਅੰਦਰੋਂ, ਬਹੁਤ ਸੋਹਣੀ ਬਣੀ ਵੀ ਹੈ, ਡਿਜ਼ਾਈਨ ਬਹੁਤ ਸੋਹਣਾ ਹੈ। ਹੁਣ ਦੇਖੋ, ਤੇ ਆਪਾਂ ਚੱਲਦੇ ਹਾਂ ਉੱਤੇ ਤੇ ਉੱਤੋਂ ਦਾ ਨਜ਼ਾਰਾ ਵੀ ਤੁਹਾਨੂੰ ਦਿਖਾਉਣੇ ਆ। ਕੰਮ ਚੱਲੀ ਜਾਂਦਾ, ਪਲਾਸਟਰ ਹੋ ਗਿਆ ਤੇ ਮਿਸਤਰੀ ਲੱਗੇ ਹੋਏ, ਬਾਕੀ ਫਰਸ਼ਾਂ ਫੁਰਸ਼ਾਂ ਲਾਈ ਜਾਂਦੇ ਆ। ਹੋਰ ਚਾਚਾ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤਕੜੇ ਹੋ?
ਵਧੀਆ, ਠੀਕ ਠਾਕ।
ਹੋਰ ਮੈਂਬਰ ਸਾਹਿਬ ਤਕੜੀ ਸਿਹਤ?
ਵਧੀਆ ਵਧੀਆ, ਵਧੀਆ ਵਧੀਆ ਤਗੜੀ।
ਆ ਮੈਨੂੰ ਲੱਗਦਾ ਆ ਗਿਆ ਜੀ ਆਪਣਾ ਡਰਾਇੰਗ ਰੂਮ, ਉਧਰ ਆ ਗਈ ਕਿਚਨ, ਇੱਕ ਬੈੱਡਰੂਮ ਆ ਗਿਆ ਤੇ ਇੱਕ ਆ ਗਿਆ ਆਹ।
ਝਟਕਾ ਹੋ ਗਿਆ ਜੀ, ਹੌਲੀ ਹੌਲੀ ਝਟਕਾ ਇੱਕ ਹੋਰ ਪੈ ਗਿਆ।
ਤੇ ਹੁਣ ਉੱਤੇ ਜਾ ਕੇ ਵੇਹਣੇ ਆ।
ਕਿਵੇਂ ਜਿਹੜਾ Punjabi ਢਿੱਲੇ ਲਾ
ਤੇ ਆਹ ਦੇਖੋ ਤਾਂ ਤੋਂ ਨਜ਼ਾਰਾ।
ਚੱਲੀ।
ਕੀ ਹਾਲ ਹੈ ਜੀ? POP ਚੱਲੀ ਜਾਂਦੀ ਹੈ? Very good. POP ਵਾਲੇ ਬੰਦੇ ਵੀ ਸਾਡੇ ਪਿੰਡ ਦੇ ਆ। ਤੇ ਬਾਕੀ ਪਿੱਛੇ ਤੋਂ ਨਜ਼ਾਰਾ ਤੁਸੀਂ ਵੇਖ ਲਓ। ਆ ਗਏ ਸਾਹਮਣੇ ਡੇਰਾ, ਡੇਰਾ ਬਾਬਾ ਮਾਨਕ ਦਾਸ। ਇੱਥੋਂ ਨਜ਼ਾਰਾ ਵੇਖੋ ਤੁਸੀਂ ਯਾਰ, ਹੋਰ ਗੱਲਾਂ ਦੀਆਂ ਗੱਲਾਂ। ਲੱਭਣੀ ਨਹੀਂ ਮੌਜ Punjab ਵਰਗੀ। Punjab ਵਰਗਾ ਤੁਹਾਨੂੰ ਨਾ ਤਾਂ ਮੌਸਮ ਮਿਲਣਾ ਕਿਤੇ, ਨਾ ਰੁੱਤਾਂ ਮਿਲਣੀਆਂ, ਨਾ ਨਜ਼ਾਰਾ ਮਿਲਣਾ। Punjab ਵਿੱਚ ਤਾਂ ਤੁਸੀਂ ਭਾਵੇਂ ਸਾਰਾ ਸਾਲ ਵਿਹਲੇ ਰਹਿ ਲਓ ਤਾਂ ਵੀ ਰੋਟੀ ਮਿਲ ਜਾਂਦੀ ਹੈ। ਹੁਣ ਤੁਹਾਨੂੰ ਅੱਗੋਂ ਦਿਖਾਉਣੀ, ਇੱਕ ਬੈੱਡਰੂਮ ਆ ਗਿਆ ਤੇ ਇੱਕ 'ਚ ਬਾਈ ਯਾਰ ਕੀ ਕਰ ਰਹੇ ਆ POP। ਕੀ ਹਾਲ ਹੈ ਜੀ? ਤਿਆਰ ਕਰਤੀ? Very good. ਆ ਗਈ ਦੋਸਤੋ ਦੂਜੀ ਬਾਲਕੋਨੀ, ਇਹਦਾ ਨਜ਼ਾਰਾ ਵੀ ਸਿਰਾ ਹੀ ਹੈ। ਆਹ ਦੇਖੋ, ਉਹੀ ਆਸੇ-ਪਾਸੇ ਹਰੇ ਭਰੇ ਖੇਤ, ਸਾਹਮਣੇ ਦੋ ਰੋੜਾਂ ਤੇ ਆਸੇ-ਪਾਸੇ ਖੂਬਸੂਰਤ ਢਾਣੀਆਂ। ਵਾਹ ਜੀ ਵਾਹ। ਬਾਕੀ ਡਿਜ਼ਾਈਨ ਬਹੁਤ ਸੋਹਣਾ ਜਿੰਨਾ ਵੀ ਕਹਿ ਦਈਏ। ਸ਼ਾਮ ਨੂੰ ਇੱਥੇ ਵਧੀਆ ਬੈਠਣਾ ਹੋਵੇ, ਗੱਲਾਂ ਬਾਤਾਂ ਕਰਨੀਆਂ ਹੋਣ। ਬਾਕੀ ਬਾਲਕੋਨੀ ਖੁੱਲ੍ਹੀ ਬਹੁਤ ਹੈ, ਸਹੀ ਫਰੰਟ ਤੇ ਆ ਬਾਲਕੋਨੀ ਹੈ। ਬਾਕੀ ਚਾਚਾ ਜੀ ਦੀ ਗਰਿੱਲਾਂ ਬਹੁਤ ਸੋਹਣੀਆਂ ਲਾਈਆਂ ਚਾਚੇ ਨੇ, ਲੋਹੇ ਦੀਆਂ, ਦੂਜੀਆਂ ਮਤਲਬ ਹੋਰ ਟਾਈਪ ਦੀਆਂ ਨਹੀਂ। ਆਮ ਆਪਾਂ ਮਤਲਬ ਵਿੱਚ ਸੀਮੈਂਟ ਲਾ ਦਿੰਦੇ ਹੁੰਦੇ ਹਾਂ, ਸ਼ੀਸ਼ਾ ਲਾ ਦਿੰਦੇ ਹੁੰਦੇ ਹਾਂ, ਇਹ ਸਾਰੀਆਂ ਹੀ ਲੋਹੇ ਦੀਆਂ। ਤੇ ਆਹ ਚਾਰ ਦੀਵਾਰੀ ਹੋ ਜੂਗੀ। ਕੁੱਲ ਮਿਲਾ ਕੇ ਪੂਰੀ ਵਧੀਆ ਕੋਠੀ ਹੈ। ਬਾਕੀ ਹੁਣ ਉੱਤੇ ਚੱਲਦੇ, ਉੱਤੋਂ ਵੀ ਤੁਹਾਨੂੰ ਦਿਖਾਉਣੇ ਆ। ਟੌਪ ਦਾ ਨਜ਼ਾਰਾ ਦੇਖੋ ਤੁਸੀਂ, ਉੱਥੋਂ ਤਾਂ ਮੈਨੂੰ ਲੱਗਦਾ ਆਪਣਾ ਅੱਧਾ ਪਿੰਡ ਦਿਖੂਗਾ। ਚਲੋ ਬਈ, ਥੋੜ੍ਹੀ ਧੁੱਪ ਹੋਈ ਪਈ ਹੈ। ਅਸਲ ਨਾਲ ਕੋਠੀ ਖੜ੍ਹੀ ਕਰਨੀ ਸੌਖੀ ਹੈ, ਪਰ ਐਂ ਆ ਵੀ ਜਦੋਂ ਉੱਤੇ ਰੁਪਈਏ ਲੱਗਦੇ, ਜਿਵੇਂ ਕਿਚਨ ਤਿਆਰ ਕਰਾਉਣੀ ਹੈ, ਬਾਥਰੂਮ ਕਰਾਉਣੇ ਆ, ਲੱਕੜ ਦਾ ਕੰਮ ਹੈ, POP ਹੈ, ਉਦੋਂ ਰੁਪਈਏ ਲੱਗਦੇ ਸਹੀ ਤਾਂ। ਲੈ ਵੀ ਆਹ ਵੀ ਪੂਰਾ ਖੁੱਲ੍ਹਾ ਡੁੱਲਾ ਹੈ। ਆਹ ਕੰਮ ਬਹੁਤ ਵਧੀਆ ਹੈ। ਅੱਛਾ, ਜੇ ਆਪਾਂ ਸੀਮੈਂਟ ਵਾਲੀ ਟੈਂਕੀ ਬਣਾ ਲੈਂਦੇ ਹਾਂ, ਕਈ ਵਾਰੀ ਤਾਂ ਲੀਕ ਹੋ ਜਾਂਦੀ, ਤੁਹਾਨੂੰ ਪਤਾ ਹੀ ਹੈ। ਅਤੇ ਇਹਦਾ ਐਂ ਫਾਇਦਾ ਵੀ ਚਲੋ ਟੈਂਕੀ ਦਾ ਚਾਚੇ ਨੇ ਵੱਡੀ ਧਰਤੀ, ਇਹ 'ਚ ਭਾਵੇਂ ਦੋ ਟੈਂਕੀਆਂ ਧਰ ਲਓ। ਕਿੰਨੀਆਂ ਧਰੀਆਂ ਚਾਚੇ ਨੇ? ਦੋ ਹੀ ਹੈ। ਅਤੇ ਆਹ ਬਣਾਉਣ ਦਾ ਐਂ ਫਾਇਦਾ ਪਾਣੀ ਗਰਮ ਨਹੀਂ ਹੁੰਦਾ। ਨਹੀਂ ਗਰਮੀ ਵਿੱਚ ਨਾ ਪਾਣੀ ਬਹੁਤ ਜ਼ਿਆਦਾ ਗਰਮ ਹੋ ਜਾਂਦਾ। ਇਹਨੂੰ ਕਵਰ ਕਰਤਾ ਵਿੱਚ ਧਰਤੀ ਉਹੀ, ਨਾ ਤਾਂ ਲੀਕ ਦਾ ਡਰ ਹੈ, ਨਾਲੇ ਪਾਣੀ ਵਧੀਆ ਠੰਡਾ ਰਹੂਗਾ। ਬਾਕੀ ਪੜਦੀ ਪੂਰੀ ਉੱਚੀ ਹੈ।
ਆਹ ਦੇਖੋ, ਦੀਂਹਦਾ ਪਿੰਡ ਆਪਣਾ ਦੋਸਤੋ। ਆ ਜੀ ਆਪਣਾ ਪਿੰਡ। ਇੱਧਰ ਥੋੜੇ ਦਰਖਤ ਆਉਂਦੇ ਆ, ਸ਼ਾਇਦ ਤੁਹਾਨੂੰ ਦਿਖ ਜੇ। ਵਾਹ ਜੀ ਵਾਹ। ਹੁਣ ਤਾਂ ਥੋੜਾ ਜਿਹਾ ਨਾ ਧੁੱਪ ਜੀ ਮਤਲਬ ਵਧੀਆ ਜੀ ਹੁੰਦੀ ਜਾਂਦੀ ਹੈ। ਗਰਮੀ ਤਾਂ ਹੈਗੀ ਹੈ, ਪਰ ਜਿਵੇਂ ਠੰਡ ਜਿਹੇ ਦੇ ਮਹੀਨੇ ਨੇੜੇ ਨਹੀਂ ਆ ਜਾਂਦੇ, ਉਵੇਂ ਹੋ ਜਾਂਦੀ ਹੁੰਦੀ ਹੈ। ਥੋੜਾ ਜਿਹਾ ਦਿਨ ਸੋਹਣਾ ਲੱਗਣ ਲੱਗ ਗਿਆ, ਮਤਲਬ ਦੇਖਣ ਨੂੰ ਉਵੇਂ ਲੱਗਣ ਲੱਗ ਗਿਆ। ਬਾਕੀ ਹੋਰ 15 ਤਰੀਕ ਤੇ ਅਗਲੇ ਮਹੀਨੇ ਦੀ ਫਰਕ ਪੈ ਜਾਊਗਾ ਮੌਸਮ ਦਾ। ਰਾਤ ਨੂੰ ਤਾਂ ਠੰਡ ਹੋਣ ਲੱਗ ਗਈ। ਬਾਕੀ ਉਹ ਆ ਗਈ ਤੱਪੇ ਵਾਲੀ ਨਹਿਰ ਸਾਹਮਣੇ। ਇੱਥੋਂ ਤਾਂ ਐਂ ਲੱਗਦਾ ਜਿਵੇਂ ਸਵਿਟਜ਼ਰਲੈਂਡ ਹੀ ਹੁੰਦਾ ਨਾ। ਆਹ ਦੇਖੋ, ਚਾਚਾ ਜੀ ਨੇ ਕੋਠੀ ਪੂਰੀ ਰਿਸਰਚ ਕਰਕੇ ਬਣਾਈ ਐ, ਨਹੀਂ ਉਹੀ ਬਣਾ ਲਈ। ਤੇ ਬੰਦੇ ਨੂੰ ਚਾਹੀਦੇ ਵੀ ਐਂ ਹੈ, ਕਿਉਂਕਿ ਬੰਦਾ ਸਾਰੀ ਜ਼ਿੰਦਗੀ ਵਿੱਚ ਦੀ ਆਪਦਾ ਇੱਕ ਜਾਂ ਦੋ ਘਰ ਪਾਉਂਦਾ, ਆਮ ਬੰਦਾ ਤਾਂ ਇੱਕ ਹੀ ਪਾਉਂਦਾ। ਤੇ ਉਹੀ ਫਿਰ ਬੰਦਾ ਥੋੜ੍ਹਾ ਜਿਹਾ ਸੋਚ ਸਮਝ ਕੇ ਪਾਵੇ, ਵਧੀਆ ਲੋਕੇਸ਼ਨ 'ਤੇ ਪਾਵੇ, ਕਿਉਂਕਿ ਵਾਰੀ ਵਾਰੀ ਤਾਂ ਪੈਸੇ ਲੱਗਦੇ ਨਹੀਂ ਤੇ ਨਾ ਹੀ ਇੰਨੇ ਕਿਸੇ ਕੋਲ ਹੁੰਦੇ ਆ। ਤੇ ਚੰਗੀ ਤਰ੍ਹਾਂ ਪਾਵੇ ਵਧੀਆ ਤਾਂ ਫਿਰ ਮੁੜ ਕੇ ਵਾਰੀ ਵਾਰੀ ਲੋੜ ਨਹੀਂ ਪੈਂਦੀ। ਪੈਸਾ ਇੱਕ ਵਾਰੀ ਲਾ ਲੇ, ਥੋੜ੍ਹੇ ਆਏ ਸਾਲ ਥੋੜ੍ਹਾ ਥੋੜ੍ਹਾ ਕਰਦਾ ਰਹੇ, ਉਹਦੇ ਨਾਲ ਫਿਰ ਘਰ ਕੰਪਲੀਟ ਹੋ ਜਾਂਦਾ ਵਧੀਆ। ਪੂਰੀ ਵਧੀਆ ਹਵਾ ਚੱਲੀ ਜਾਂਦੀ ਹੈ। ਬਾਕੀ ਇੱਕ ਗੱਲ ਹੋਰ ਆ ਦੋਸਤੋ, ਤੁਸੀਂ ਲਾ ਲਓ ਹਿਸਾਬ ਵੀ ਜਿਵੇਂ ਪਹਿਲਾਂ ਨਹੀਂ ਕੋਠੀਆਂ ਹੁੰਦੀਆਂ ਜਾਂ ਹਵੇਲੀਆਂ ਹੁੰਦੀਆਂ ਸੀ ਪੁਰਾਣੀਆਂ, ਜਿਵੇਂ ਪੜਦੀ ਦੇਖ ਲਓ ਤੁਸੀਂ, ਇਹਦੇ ਵਿੱਚ ਹੁਣ ਕੋਈ ਲੋਹੇ ਦੀ ਗ੍ਰਿਲ ਨਹੀਂ ਵਰਤੀ ਗਈ, ਆ ਜਾਲੀ ਪਾਈ ਵੀ ਹੈ ਸੀਮੈਂਟ ਵਾਲੀ। ਤੇ ਜਾਂ ਲੋਕ ਪਾਉਂਦੇ ਪਾਵੇ ਨਹੀਂ ਹੁੰਦੇ ਪਾਵੇ, ਜਿਵੇਂ ਸਿੱਧੂ ਮੂਸੇਵਾਲਾ ਸਾਹਿਬ ਦੀ ਕੋਠੀ ਵੀ ਹੈ, ਉਹ ਵੀ ਪੁਰਾਣੇ ਟਾਈਪ ਦੀ ਬਣੀ ਵੀ ਹੈ, ਹਵੇਲੀ ਟਾਈਪ। ਵੀ ਅੱਜ ਕੱਲ੍ਹ ਲੋਕ ਨਾ ਹੁਣ ਸਾਡੇ ਪਿੰਡ ਤਾਂ ਕਈ ਬਣ ਗਈਆਂ ਹਵੇਲੀਆਂ, ਹਵੇਲੀਆਂ ਬਣਾਉਂਦੇ ਆ। ਤੇ ਬਾਹਰ 'ਚ ਹੁੰਦਾ ਦਰਵਾਜ਼ਾ ਪੂਰਾ ਸੋਹਣਾ ਵਧੀਆ, ਜਿਵੇਂ ਪਹਿਲਾਂ ਰਾਜਿਆਂ ਦੇ ਗੇਟ ਹੁੰਦੇ ਸੀ, ਤੇ ਪੂਰਾ ਵੱਡਾ ਗੇਟ ਲੱਗਿਆ ਹੁੰਦਾ ਲੱਕੜ ਦਾ, ਪੂਰਾ ਘੈਂਟ। ਤੇ ਪੁਰਾਣੀਆਂ ਚੀਜ਼ਾਂ ਹੁਣ ਹੌਲੀ ਹੌਲੀ ਵਾਪਸ ਆਉਂਦੀਆਂ ਜਾ ਰਹੀਆਂ, ਤੇ ਚੰਗੀ ਗੱਲ ਵੀ ਹੈ। ਸਹੀ Punjab ਉਹੀ ਹੈ, ਪੁਰਾਣੇ ਵੱਡੇ ਵੱਡੇ ਗੇਟ, ਵੱਡੀਆਂ ਵੱਡੀਆਂ ਹਵੇਲੀਆਂ। ਤੇ ਆਹ ਹੁਣ ਡਿਜ਼ਾਈਨ ਵੇਖੋ ਕਿੱਡਾ ਸੋਹਣਾ ਕੋਠੀ ਦਾ, ਜਿੰਨਾ ਵੀ ਕਹਿ ਦਈਏ। ਬਾਕੀ ਪ੍ਰੋਪਰ ਜਦੋਂ ਤਿਆਰ ਹੋ ਗਈ ਨਾ, ਫਿਰ ਚਾਚਾ ਜੀ ਤੋਂ ਪੁੱਛਾਂਗੇ ਆਪਾਂ ਕਿੰਨੇ ਪੈਸੇ ਲੱਗੇ ਆ, ਕਿੰਨਾ ਖਰਚਾ ਹੈ, ਕੀ ਸਿਸਟਮ ਹੈ। ਗੱਲ ਤਾਂ ਐਂ ਆ ਵੀ ਜੇ ਕਿਤੇ ਚੰਗੀ ਥਾਂ 'ਤੇ ਆਪਾਂ ਘਰ ਪਾਉਣੇ ਆ, ਕਿਉਂਕਿ ਘਰ ਤਾਂ ਜਦੋਂ ਆਪਾਂ ਪਾਉਣਾ ਹੀ ਪਾਉਣਾ, ਫਿਰ ਐਂ ਹੁੰਦਾ ਥੋੜ੍ਹਾ ਜਿਹਾ ਵਧੀਆ ਥਾਂ 'ਤੇ ਬੰਦਾ ਪਾ ਲੇ। ਆਸੇ ਪਾਸੇ ਆਲਾ ਦੁਆਲਾ ਚੰਗਾ ਹੋਵੇ ਤਾਂ ਥੋੜ੍ਹਾ ਜਿਹਾ ਦਿਲ ਖੁਸ਼ ਰਹਿੰਦਾ ਬੰਦੇ ਦਾ, ਨਾਲੇ ਜੀ ਜੂ ਲੱਗਦਾ। ਹੁਣ ਇੱਥੇ ਤਾਂ ਤੁਸੀਂ ਅੱਜ ਜਦੋਂ ਮਰਜ਼ੀ ਨਿਗਾਹ ਮਾਰ ਲਓ ਚਾਰੇ ਪਾਸੇ, ਤੁਹਾਨੂੰ ਐਂ ਲੱਗੂ ਯਾਰ ਕਿਆ ਨਜ਼ਾਰਾ ਹੈ, ਦੂਰ ਦੂਰ ਤਾਈਂ ਤੁਸੀਂ ਆਪ ਦੇਖ ਲਓ। ਹੈ ਨਾ ਘੈਂਟ ਕੰਮ, ਪੂਰਾ ਖੁੱਲ੍ਹਾ ਡੁੱਲਾ ਕੰਮ ਹੈ। ਇੱਥੇ ਨੂੰ ਬੰਦਾ ਮੰਜਾ ਡਾਹ ਕੇ ਪੈ ਜਾਏ ਰਾਤ ਨੂੰ, ਲਾਈਟ ਲੂਟ ਨਾ ਹੋਵੇ, ਕੋਈ ਚੱਕਰ ਹੀ ਨਹੀਂ। ਬਸ ਐਂ ਆ ਵੀ ਮੱਛਰ ਮੁੱਛਰ ਸ਼ਾਇਦ ਇੱਥੇ ਤਾਂ ਘੱਟ ਹੀ ਹੋਵੇ ਤਾਂ ਹੋਰ ਕੋਈ ਦਿੱਕਤ ਨਹੀਂ, ਨਹੀਂ ਤਾਂ ਕਛੂਆ ਲਾ ਲੇ। ਪੂਰੀ ਵਧੀਆ ਹਵਾ ਚੱਲਦੀ ਹੈ, ਕੋਈ ਗਰਮੀ ਮਹਿਸੂਸ ਨਹੀਂ ਹੁੰਦੀ। ਤੇ ਮੈਂ ਤੁਹਾਨੂੰ ਆਖਿਆ ਸੀ ਨਾ ਦੋਸਤੋ, ਸਾਡੇ ਢਾਣੀਆਂ ਨੂੰ ਵੀ ਮਤਲਬ ਪੱਕੇ ਰਾਹ ਆਵੇ, ਖੜਵੰਜਾ ਲੱਗਿਆ ਹੋਇਆ।
ਇਹ ਬਾਦਲਾਂ ਦੀ ਦੇਣ ਹੈ, ਅੱਖ ਨੂੰ ਭਾਵੇਂ ਕੁਛ ਹੀ ਅੱਖੇ ਚੱਲ ਗਏ। ਖੇਤਾਂ ਨੂੰ ਸੜਕਾਂ ਬਣਾ ਤੀਆਂ, ਬਸ ਤੁਹਾਡੇ ਸਰਪੰਚਾਂ 'ਚ ਦਮ ਹੋਣਾ ਚਾਹੀਦਾ, ਕੰਮ ਜਿਹੜਾ ਮਰਜ਼ੀ ਕਰਵਾ ਲਓ। ਬਾਕੀ ਬਾਈ ਇਲੈਕਸ਼ਨ ਆ ਰਿਹਾ ਗਿੱਦੜਬਾਹੇ ਵਾਲਾ, ਥੱਲੇ ਗੱਲਬਾਤ ਵੀ ਕਰੀ ਜਾਂਦੇ ਚਾਚੇ ਵਰਗੇ, ਕੋਈ ਗਿੱਦੜਬਾਹਾ ਸੀਟ ਦੀ ਗੱਲ ਕਰ ਰਹੇ ਸੀ, ਜਾ ਕੇ ਵੇਹਣੇ ਆ ਕੀ ਗੱਲਬਾਤ ਕਰ ਰਹੇ ਆ। ਹਿਲਜੁਲ ਹੋਈ ਲੱਗਦੀ ਹੈ ਗਿੱਦੜਬਾਹਾ ਸੀਟ ਤੇ। ਚਲੋ ਵੀ ਚੱਲ ਗਏ ਥੱਲੇ। ਵਧੀਆ ਕੰਮ ਕਰਦੇ ਆ ਬਾਈ, ਬਾਈ ਵਰਗੇ ਨੂੰ ਮੌਕਾ ਦਿਓ ਸੇਵਾ ਦਾ। ਕੀ ਨੰਬਰ ਆ ਤੁਹਾਡਾ?
62395 ਜੀ।
ਹਾਂਜੀ।
05852 ਜੀ।
ਇੱਕ ਵਾਰੀ ਹੋਰ ਦੱਸ ਦਿਓ।
62395 05852।
Very good. ਤੇ ਬਾਈ ਵਰਗੇ ਨੂੰ ਦਿਓ ਮੌਕਾ ਜੀ, ਪਿੰਡ ਦੇ ਬੰਦੇ ਆ, ਇਮਾਨਦਾਰ ਬੰਦੇ ਆ। ਤੇ ਕੋਠੀ ਬਾਕੀ ਕਰੀ ਜਾਂਦੇ, ਹੋ ਜਾਣ ਤੇ ਫਿਰ ਤੁਹਾਨੂੰ ਦਿਖਾਵਾਂਗੇ ਪੂਰੀ ਪ੍ਰੋਪਰ। ਚਲੋ ਵੀ ਦੋਸਤੋ, ਚੱਲ ਗਏ ਥੱਲੇ, ਚਾਚੇ ਵਰਗਿਆਂ ਨਾਲ ਕਰਦੇ ਆ ਗੱਲਾਂ ਬਾਤਾਂ ਤੇ ਫਿਰ ਜਾਂਦੇ ਆ ਵਾਪਸ। ਚਾਚੇ ਦੀ ਸਕੂਟਰੀ ਖੜੀ ਹੈ। ਚਾਚੇ ਨੂੰ ਪੁੱਛਿਆ ਮੈਂ ਕਿਹਾ ਵੀ ਇਹ ਕਿੰਨੀ ਕੁ ਚੱਲ ਚੁੱਲ ਜਾਂਦੀ ਹੈ? ਚਾਚਾ ਕਹਿੰਦਾ 50-60 ਕਿਲੋਮੀਟਰ ਚੱਲ ਜਾਂਦੀ। ਮਤਲਬ ਕਹਿਣ ਦਾ ਐਂ ਹੈ ਵੀ 3-4 ਦਿਨਾਂ ਬਾਅਦ ਚਾਰਜ ਲਾਉਂਦੇ ਆ ਉਹ, ਪਿੰਡ ਹੀ ਰਹਿੰਦੇ ਆ, ਖੇਤ ਖੂਤ ਜਾਣਾ ਹੁੰਦਾ ਤੇ ਰਾਤ ਨੂੰ ਲਾ ਕੇ ਛੱਡ ਦਿੰਦੇ ਆ, ਤੜਕੇ ਨੂੰ ਚਾਰਜ ਹੋ ਜਾਂਦੀ ਹੈ। ਵੀ ਚੈੱਕ ਚੁੱਕ ਨਹੀਂ ਕਰਿਆ ਕਿੰਨੀਆਂ ਯੂਨਿਟਾਂ ਖਾਂਦੀ ਹੈ। ਤੁਹਾਨੂੰ ਪਤਾ ਆਪਣੇ ਫਿਰ ਪਿੰਡ ਵਾਲੇ ਘੱਟ ਹੀ ਕਰ ਦਿੰਦੇ ਆ। ਚੀਜ਼ ਵਧੀਆ ਵੈਸੇ, ਹੁਣ ਬਹੁਤ ਚੱਲ ਪਈਆਂ ਇਹ। ਤੇ ਬਾਕੀ ਇਹਦੀ ਹੁਣ ਬੈਟਰੀ ਬੂਟਰੀ ਦਾ ਆਪਾਂ ਨੂੰ ਪਤਾ ਨਹੀਂ ਵੀ ਕਿੰਨੇ ਕੁ ਦੀ ਹੁੰਦੀ ਹੈ, ਕੀ ਸਿਸਟਮ ਹੈ, ਕਿੰਨੇ ਚਿਰ ਬਾਅਦ ਬਦਲਣੀ ਹੈ। ਇਹਦੇ ਤੇ ਵੀ ਆਪਾਂ ਪ੍ਰੋਪਰ ਕਿਸੇ ਦਿਨ video ਬਣਾਵਾਂਗੇ। ਤੇ ਫਿਲਹਾਲ ਲਾਸਟ ਵਾਰੀ ਤੁਹਾਨੂੰ ਇੱਕ ਵਾਰੀ ਹੋਰ ਦਿਖਾ ਦਿੰਦੇ ਹਾਂ। ਜਦੋਂ ਪ੍ਰੋਪਰ ਚਾਚੇ ਦੀ ਕੋਠੀ ਤਿਆਰ ਹੋ ਗਈ ਫਿਰ ਤੁਹਾਨੂੰ ਪ੍ਰੋਪਰ ਦਿਖਾਵਾਂਗੇ। ਜੇ ਕਿਸੇ ਨੇ ਕੋਈ ਹੋਰ ਜਾਣਕਾਰੀ ਲੈਣੀ ਹੈ ਮੈਨੂੰ ਮੈਸੇਜ ਕਰ ਲਿਓ, ਕੋਈ ਨਕਸ਼ੇ ਬਾਰੇ ਪਤਾ ਕਰਨਾ, ਸਭ ਕੁਝ ਤੁਹਾਨੂੰ ਦੱਸਾਂਗੇ। ਤੇ ਬਾਕੀ ਚਾਚੇ ਨੇ ਡਿੱਗੀ ਬਣਾਈ ਹੈ, ਇਹ ਬਹੁਤ ਵਧੀਆ ਕੰਮ ਹੈ ਤੇ ਚਾਹੀਦੀ ਵੀ ਹੈ। ਕਈ ਵਾਰੀ ਪਾਣੀ ਪੂਣੀ ਬੰਦੀ ਹੋ ਜਾਂਦੀ, ਪਾਣੀ ਨਹੀਂ ਆਉਂਦਾ ਜਾਂ ਉਹ ਵੀ ਪ੍ਰੋਪਰ ਹੈ, ਖਰ ਘਰ ਪਾਉਣ ਵਾਸਤੇ ਚਾਹੀਦੀ ਚਾਹੀਦੀ ਹੈ, ਕਿਉਂਕਿ ਨਹਿਰੀ ਪਾਣੀ ਨਾਲ ਸੋਰਾ ਸੋਰਾ ਨਹੀਂ ਆਉਂਦਾ। ਬਾਕੀ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਆ, ਵੇਖ ਲਓ, ਨਿਗਾਹ ਮਾਰ ਲਓ ਮਾੜੀ ਜੀ।